ਨਾ ਤੁਹਾਡਾ?
ਮੈਂ ਨਾਲ ਸਿੰਘ ਸੰਧਵਾਂ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਗ੍ਰਹਿ ਵਿਖੇ ਪਹੁੰਚੇ ਆ। ਤੇ ਉਸ ਤੋਂ ਬਾਅਦ ਜਿਹੜੀ ਇਹ ਸਕੀਮ ਸੀਗੀ ਪੰਜ ਸਾਲ ਤੋਂ ਜਿਹੜੀ ਪੈਂਡਿੰਗ ਪਈ ਸੀਗੀ, ਉਹ ਕੁਲਤਾਰ ਸਿੰਘ ਸੰਧਵਾਂ ਜੀ ਨੇ ਉਹ ਸਾਡੀ ਇਹ ਮਤਲਬ ਕਿ ਮਦਦ ਕੀਤੀ ਹੈਗੀ ਹੈ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਚਾਰ ਲੱਖ ਦੀ ਜਿਹੜੀ ਸਕੀਮ ਸੀ ਇਹ ਸਾਡੇ ਖਾਤੇ 'ਚ ਪਹੁੰਚਾਈ ਹੈ। ਡੈਥ ਹੋ ਗਈ ਸੀ ਇਹਨਾਂ ਦੀ, ਲੇਬਰ ਦਾ ਕੰਮ ਕਰਦੀ, ਐਕਸੀਡੈਂਟ ਕੇਸ ਸੀਗਾ, ਪੰਜ ਸਾਲ ਤੋਂ ਪੈਂਡਿੰਗ ਸੀ।
ਇਹਨੂੰ ਆਪਾਂ ਕੱਢਣਾ ਬਸ ਗਰੀਬਾਂ ਦੇ ਕੰਮ, ਤੇਰਾ ਕੰਮ ਇਸ ਕਰਕੇ ਰੁਕਿਆ ਸੀ।
ਹਾਂਜੀ ਹਾਂਜੀ।
ਇਹ ਤੇ ਤੰਗ ਤਾਂ ਕਰਦੇ ਹੁੰਦੇ ਸੀ ਵੀ
ਜਮਾ ਜਮਾ ਨਹੀਂ ਜੀ,
ਪੈਸੇ ਕਿਸੇ
ਭਾਵੇਂ ਹਾਂ
ਇੰਜੈਕਸ਼ਨਾਂ ਬਹੁਤ ਲਾਈਆਂ ਜੀ।
ਵਿਦਆਊਟ ਪੈਸੇ ਨੇ।
ਆਬਜੈਕਸ਼ਨ ਲਾਈ।
ਹਾਂਜੀ, ਇਹਨਾਂ ਨੇ ਕਹੀ ਵੀ ਮੈਂ ਕੰਮ।
ਮੈਂ ਅੱਜ ਅ, ਸ਼੍ਰੀ ਪੰਨਾ ਲਾਲ ਜੀ ਦੇ ਅ, ਸਵਰਗਵਾਸੀ ਪੰਨਾ ਲਾਲ ਜੀ ਦੇ ਘਰ ਆਇਆ ਕੋਟਕਪੂਰੇ, ਜਿਹੜੇ ਕਾਫੀ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ। ਤੇ ਅ, Punjab Building and Construction Other Construction Worker Welfare Board ਵੱਲੋਂ ਅ, ਇੱਕ ਐਕਸਗ੍ਰੇਸ਼ੀਆ ਜਿਹੜੀ ਆ ਸਹਾਇਤਾ ਦੇ ਦਿੱਤੀ ਜਾਂਦੀ ਹੈ ਔਰ ਬਾਕੀ ਹੋਰ ਵੀ ਬਹੁਤ ਸਾਰੀਆਂ ਸਕੀਮਾਂ ਨੇ, ਪੜ੍ਹਾਈ ਲਈ ਬਾਲੜੀ ਸਕੀਮ, ਇਲਾਜ ਲਈ ਪੈਸੇ ਦਿੱਤੇ ਜਾਂਦੇ ਆ, ਅ, ਤੁਹਾਨੂੰ ਐਲ ਟੀ ਸੀ ਵੀ ਦਿੱਤਾ ਜਾਂਦਾ ਹੈ ਔਰ ਅ, ਇਹ ਬੜੀ ਲਾਭਕਾਰੀ ਸਕੀਮ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਇੱਥੇ ਅ, ਸਾਡੇ ਜਿਹੜੇ ਕਿਰਤੀ ਕਾਮੇ ਹੈ, ਉਹਦੇ ਵਿੱਚ ਕੋਈ ਵੀ ਹੋ ਸਕਦਾ, ਭਾਵੇਂ ਉਹ ਬ- ਲੱਕੜ ਦਾ ਕੰਮ ਕਰਦਾ, ਪੱਕੀ ਉਸਾਰੀ ਦਾ ਕੰਮ ਕਰਦਾ, ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਅ, ਫਰਸ਼ ਰਗੜਾਈ ਦਾ ਕੰਮ ਕਰਦਾ, ਭੱਠਿਆਂ ਦੇ ਕੰਮ ਕਰਨ ਵਾਲੇ ਕੋਈ ਵੀ ਹੋ ਸਕਦੇ ਆ, ਅ, ਮੁਰੰਮਤ ਰੱਖ ਰਖਾਓ ਕਰਨ ਵਾਲੇ ਕੁਝ ਵੀ ਹੋ ਸਕਦੇ, ਸੜਕਾਂ ਬਣਾਉਣ ਵਾਲੇ ਵੀ ਹੋ ਸਕਦੇ ਆ, ਪੇਂਟਰ ਵੀ ਹੋ ਸਕਦੇ ਆ। ਸੋ ਜਿਹੜੇ ਕਿਰਤੀ ਨੇ ਉਹ- ਉਹਨਾਂ ਨੂੰ ਇਸ ਸਕੀਮ ਦਾ ਬੜਾ ਲਾਭ ਮਿਲਦਾ। ਸੋ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਚਾਰ ਲੱਖ ਰੁਪਏ ਦਾ ਜਿਹੜਾ ਉਹ ਐਕਸਗ੍ਰੇਸ਼ੀਆ ਜਿਹੜਾ ਇਸ ਪਰਿਵਾਰ ਨੂੰ ਅ, ਦਿੱਤਾ ਗਿਆ। ਸੋ ਮੈਂ ਇਹ ਬੇਨਤੀ ਕਰਦਾ ਕਿ ਅ, ਸਾਰੇ ਪੰਜਾਬ ਦੇ ਵਿੱਚ ਕਿਰਤੀ ਕਾਮੇ ਇਸ ਸਕੀਮ ਦਾ ਲਾਭ ਉਠਾਉਣ ਔਰ ਅ, ਹਲਕਾ ਕੋਟਕਪੂਰਾ ਦੇ ਵਿੱਚ ਅਸੀਂ ਪਿੰਡ ਪਿੰਡ, ਵਾਰਡ ਵਾਰਡ ਜਾ ਕੇ ਇਹਦੇ ਲਈ ਅ, ਕੈਂਪ ਲਗਾਵਾਂਗੇ। ਪਿਛਲੀ ਵਾਰੀ ਵੀ ਲਾਏ ਸੀ, ਹੁਣ ਵੀ ਲਾਵਾਂਗੇ, ਤਾਂ ਕਿ ਜਿਹੜੇ ਦਸਾਂ ਨੌਂ ਦੀ ਕਿਰਤ ਕਰਨ ਵਾਲੇ ਸਾਡੇ ਸਾਥੀ ਨੇ, ਸਾਡੇ ਭਰਾ ਨੇ, ਜਿਨ੍ਹਾਂ ਨੇ ਸਾਨੂੰ ਬਣਾਇਆ, ਉਹਨਾਂ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਅਗਰ ਉਹ ਇਸ ਦੁਨੀਆ ਤੋਂ ਚਲੇ ਜਾਂਦੇ ਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੀ ਮਦਦ ਹੋ ਸਕੇ। ਸੋ ਉਹਦੇ ਲਈ ਅੱਜ ਅਸੀਂ ਇੱਥੇ ਅ, ਪਹੁੰਚੇ ਹਾਂ। ਮੈਂ ਅ, ਪੰਜਾਬ ਸਰਕਾਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਅ, ਸਾਰਿਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਐਡਾ ਵੱਡਾ ਜਿਹੜਾ ਅ, ਮ, ਬ- ਐਡਾ ਵੱਡਾ ਜਿਹੜਾ ਇਹ ਇਹ ਮਦਦ ਕੀਤੀ। ਚਾਰ ਲੱਖ ਬਹੁਤ ਹੁੰਦਾ, ਛੋਟ ਥੋੜਾ ਨਹੀਂ ਹੁੰਦਾ, ਭਾਵੇਂ ਬੰਦੇ ਦੀ ਕੀਮਤ ਬਹੁਤ ਆ, ਬੰਦੇ ਦੀ ਤਾਂ ਕੀਮਤ ਆਂਕੀ ਨਹੀਂ ਜਾ ਸਕਦੀ। ਇਹਦੇ 'ਚ ਹੋਰ ਵੀ ਵਧੀਆ ਗੱਲ ਹੈ ਕਿ ਜਿਹੜੇ ਛੋਟੇ ਕਿਸਾਨ ਹੈ ਉਹ ਵੀ ਇਸ ਸਕੀਮ ਦੇ ਵਿੱਚ ਆਉਂਦੇ ਨੇ। ਸੋ ਮੈਂ ਅ, ਛੋਟੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਅਸੀਂ ਹੁਣ ਪਿੰਡਾਂ ਦੇ ਵਿੱਚ ਕੈਂਪ ਲਾਵਾਂਗੇ ਤਾਂ ਉੱਥੇ ਉਹ ਵੀ ਰਜਿਸਟ੍ਰੇਸ਼ਨ ਕਰਾਉਣ। ਉਹਦੇ 'ਚ ਵੀ ਉਹਨਾਂ ਸਗੋਂ ਮਤਲਬ ਛੋਟੇ ਛੋਟੇ ਜਿਹੜੇ ਇਲਾਜ ਆ ਉਹਨਾਂ 'ਚ ਵੀ ਮਦਦ ਹੁੰਦੀ ਹੈ। ਦੰਦ ਲਾਉਣੇ ਕਿਸੇ ਨੇ, ਐਨਕਾਂ ਲਾਉਣੀ, ਕੰਨਾਂ ਦੇ ਸੁਣਨ ਵਾਲੀ ਮਸ਼ੀਨ ਲਾਉਣੀ ਹੈ, ਉਹ ਵੀ ਅ, ਉਹਦੇ ਲਈ ਵੀ ਮਦਦ ਹੁੰਦੀ ਹੈ। ਸੋ ਅ, ਇਹ ਇੱਕ ਬਹੁਤ ਲਾਭਕਾਰੀ ਸਕੀਮ ਹੈ, ਆਪਾਂ ਨੂੰ ਇਹਦਾ ਫਾਇਦਾ ਲੈਣਾ ਚਾਹੀਦਾ। ਸਾਡੀ ਡਿਊਟੀ ਹੈ ਜਿਹੜੀਆਂ ਸਕੀਮਾਂ ਸਾਡੇ ਲੋਕਾਂ ਤੱਕ ਪਹੁੰਚਾਉਣੀਆਂ। ਸੋ ਅੱਜ ਮੈਂ ਉਸ ਲਈ ਇੱਥੇ ਆਇਆ।
ਸਰ ਇੱਕ
ਅ, ਸ਼ੁਰੂ ਕਰ ਦਿੰਦੇ ਹਾਂ। ਅ, ਬਸ ਸ਼ਡਿਊਲ ਬਣਾ ਕੇ ਤੇ ਤੁਹਾਨੂੰ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਤਾਂ ਕਿ ਤੁਸੀਂ ਲੋਕਾਂ ਨੂੰ ਦੱਸ ਸਕੋ, ਤੁਹਾਡਾ ਬੜਾ ਫਾਇਦਾ ਰਹਿੰਦਾ। ਸੋ ਇਹ ਇਹ ਕੈਂਪ ਆਪਾਂ ਕਰਵਾਵਾਂਗੇ।
ਠੀਕ, ਧੰਨਵਾਦ।
Thank you.